ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਾਈਵ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਦਿਖਾਣੇ ਆ ਜੀ ਬਹੁਤ ਹੀ ਘੈਂਟ ਸੂਟ। ਤੁਸੀਂ ਵਾਕਿਆ ਦੇ ਵਿੱਚ ਕਹੋਗੇ ਜੀ, ਇਦਾਂ ਦੀ ਵੈਰਾਈਟੀ ਸੋਹਣੀ ਸੋਹਣੀ ਦਿਖਾਵਾਂਗੇ ਕਿ ਵਾਕਿਆ ਦੇ ਵਿੱਚ ਤੁਹਾਡਾ ਦਿਲ ਖੁਸ਼ ਹੋਏਗਾ ਜੀ। ਦੇਖੋ ਕਿੰਨਾ ਪਿਆਰਾ ਕਨਸੈਪਟ ਹੈ, ਨੈਕ ਦਾ ਸਟਾਈਲ ਕਿੰਨਾ ਪਿਆਰਾ ਆ ਜੀ, ਨਾਲ ਪੈਨਲ ਵਰਕ ਬਣਿਆ ਹੋਇਆ ਜੀ। ਫੈਬਰਿਕ ਬਿਲਕੁਲ ਨਵੇਂ ਜਾਰਜਟ ਬਨਾਰਸੀ ਦੇ ਵਿੱਚ ਹੈ ਜੀ। ਇਸ ਤਰੀਕੇ ਦੁਪੱਟਾ ਆਏਗਾ ਜੀ, ਪੂਰੇ ਦੁਪੱਟੇ ਦੇ ਵਰਕ ਦੇਖੋ ਜੀ ਕਿੰਨਾ ਪਿਆਰਾ, ਪੂਰਾ ਆਊਟਿੰਗ ਦਾ ਵਰਕ ਕੀਤਾ ਹੋਇਆ ਜੀ, ਬਹੁਤ ਹੀ ਸ਼ਾਨਦਾਰ। ਇਸ ਤਰੀਕੇ ਦੀ ਡਿਜ਼ਾਈਨਿੰਗ ਤੁਹਾਡੇ ਲਈ ਅਸੀਂ ਰੋਜ਼ ਹੀ ਅਪਡੇਟ ਲੈ ਕੇ ਆਉਂਦੇ ਆ ਜੀ। ਜਿਨ੍ਹਾਂ ਨੇ ਸਾਡਾ ਪੇਜ ਲਾਈਕ ਨਹੀਂ ਕੀਤਾ, ਪੇਜ ਲਾਈਕ ਕਰ ਲਓ। ਇੰਨੀ ਸੋਹਣੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ ਨਾ ਕਿ ਦਿਲ ਖੁਸ਼ ਹੋ ਜਾਏਗਾ ਜੀ, ਇੰਨੇ ਪਿਆਰੇ ਕਨਸੈਪਟ ਹੈ। ਦੇਖੋ ਜੀ, ਨੈਕਸਟ ਆ ਗਿਆ ਜੀ ਮੈਟੈਲਿਕ ਕਲਰ, ਬਿਲਕੁਲ ਹੀ ਨਵੇਂ ਕਲਰ ਕਨਸੈਪਟ ਦੇ ਵਿੱਚ ਪੈਨਲ ਵਰਕ ਹੈ, ਨਾਲ ਦੁਪੱਟਾ ਬਹੁਤ ਹੀ ਸ਼ਾਨਦਾਰ ਹੈ ਜੀ। ਦੇਖੋ ਜੀ ਕਿੰਨਾ ਸੋਹਣਾ ਸੂਟ ਹੈ ਜੀ। Gulati cloth house Jalandhar ਦੇ ਵਿੱਚ ਜਿਹੜੀ ਸਾਡੀ ਡਿਜ਼ਾਈਨਿੰਗ ਤੁਹਾਨੂੰ ਮਿਲ ਰਹੀ ਹੈ ਜੀ, ਬਹੁਤ ਹੀ ਪਿਆਰੇ ਕਨਸੈਪਟ ਹੈ। Gulati cloth house Jalandhar ਦੇ ਵਿੱਚ ਸਾਡੀ ਸ਼ਾਪ ਹੈ। ਦੇਖੋ ਜੀ, ਪੂਰਾ ਸਪੈਸ਼ਲ ਪੀਸ ਤੁਹਾਨੂੰ ਦਿਖਾਵਾਂਗੇ ਜੀ। ਦੇਖੋ ਬਿਲਕੁਲ ਨਵੇਂ ਕਨਸੈਪਟ ਦੇ ਵਿੱਚ ਤੁਸੀਂ ਦੇਖਿਓ ਜੀ, ਪੈਨਲ ਵਰਕ ਦੇ ਵਿੱਚ ਜਿਹੜੇ ਫੈਬਰਿਕ ਆਏ ਨਾ, ਨਵੇਂ ਲਾਂਚ ਹੋਏ ਆ, ਸਾਰੇ ਫੈਬਰਿਕ ਤੁਹਾਨੂੰ ਉਸੇ ਟੌਪ ਦੇ ਦਿਖਾਵਾਂਗੇ ਜੀ। ਦੇਖੋ ਜੀ, ਐਂਡ ਕਲਾਸ ਸੂਟ ਹੈ ਜੀ। ਦੇਖੋ ਜੀ, ਨਾਲ ਦੁਪੱਟੇ, ਚਾਰੋਂ ਪਾਸੇ ਬਾਰਡਰ ਹੈ, ਹਾਈਲਾਈਟ ਕਲਰ ਕੰਬੀਨੇਸ਼ਨ ਹੈ। ਦੇਖੋ ਜੀ, ਨੈਕਸਟ ਆ ਗਿਆ ਜੀ mustard colour, super class designing ਹੈ ਜੀ, ਨਾਲ ਦੁਪੱਟਾ ਆਏਗਾ ਜੀ ਬਹੁਤ ਹੀ ਪਿਆਰਾ। ਲੋ ਜੀ, ਦੇਖੋ ਜੀ ਕਿੰਨਾ ਸੋਹਣਾ ਕਨਸੈਪਟ ਹੈ। ਦੁਪੱਟੇ ਦੀ ਡਿਜ਼ਾਈਨਿੰਗ ਬਿਲਕੁਲ ਹੀ ਨਵੀਂ ਮਿਲੂਗੀ, ਬਹੁਤ ਹੀ ਘੈਂਟ ਫੈਬਰਿਕ ਦੇ ਵਿੱਚ ਹੈ, ਬਹੁਤ ਹੀ ਘੈਂਟ ਡਿਜ਼ਾਈਨਿੰਗ ਦੇ ਵਿੱਚ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਨਵੀਂ ਤੋਂ ਨਵੀਂ ਡਿਜ਼ਾਈਨਿੰਗ ਦਿਖਾ ਲਈ। ਤੁਸੀਂ ਨੈਕ ਦਾ ਸਟਾਈਲ ਦੇਖੋ ਜੀ ਕਿੰਨਾ ਪਿਆਰਾ, ਨੈਕ ਦਾ ਡਿਜ਼ਾਈਨ ਦਿਖਾਓ ਕਿੰਨਾ ਸਪੈਸ਼ਲ ਤੁਹਾਨੂੰ ਦਿਖਾ ਰਹੇ ਹਾਂ। ਉਸੇ ਤਰੀਕੇ ਦੀ ਡਿਜ਼ਾਈਨਿੰਗ ਤੁਹਾਨੂੰ ਦਿਖਾਵਾਂਗੇ ਜੀ, ਬਹੁਤ ਹੀ ਘੈਂਟ, ਅਲੱਗ-ਅਲੱਗ ਜਿਹੜੇ ਫੈਬਰਿਕ ਦੇ ਵਿੱਚ ਅਲੱਗ-ਅਲੱਗ ਜਿਹੜੀ ਡਿਜ਼ਾਈਨਿੰਗ ਹੋਏਗੀ ਜੀ। ਲਓ ਜੀ, ਨੈਕਸਟ ਜਿਹੜਾ ਅਰਾਈਵਲ ਆ ਦੇਖੋ, ਬਿਲਕੁਲ ਹੀ ਨਵੇਂ ਫੈਬਰਿਕ ਦੇ ਵਿੱਚ ਜੀ। ਦੇਖੋ ਜੀ, ਫੋਰ ਸਾਈਡਡ ਦੁਪੱਟੇ ਦੇ ਨਾਲ। ਲਓ ਜੀ, ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਹੀ ਸ਼ਾਨਦਾਰ ਹੈ। ਦੇਖੋ ਜੀ, ਚਾਰੋਂ ਪਾਸੇ ਜਿਹੜਾ ਬਾਰਡਰ ਬਣਿਆ ਨਾ, ਬਹੁਤ ਹੀ ਯੂਨੀਕ ਹੈ। ਇਹਨਾਂ ਦੇ ਕਲਰ ਕੰਬੀਨੇਸ਼ਨ, ਡਿਜ਼ਾਈਨ ਪੈਟਰਨ ਬਹੁਤ ਹੀ ਹਟ ਕੇ ਆ ਜੀ।
ਲਓ ਜੀ, ਨੈਕ ਦਾ ਡਿਜ਼ਾਈਨ ਬਹੁਤ ਹੀ ਸਪੈਸ਼ਲ। ਉਸੇ ਤਰੀਕੇ ਜਿਹੜੇ ਇਹਨਾਂ ਦੇ ਫੈਬਰਿਕ ਹੈ, ਨਿਊ ਲਾਂਚਿੰਗ ਹੈ ਜੀ, ਸਾਰੇ ਸਬਯਸਾਚੀ ਦੇ ਪ੍ਰਿੰਟ ਹੈ। ਨਾਲ ਆਏਗਾ ਜੀ ਇਸ ਤਰੀਕੇ ਫੋਰ ਸਾਈਡਡ ਦੁਪੱਟੇ ਦੇ ਵਰਕ। ਦੇਖੋ ਜੀ, ਕਿੰਨਾ ਪਿਆਰਾ ਦੁਪੱਟੇ ਦੇ ਵਰਕ ਹੈ, ਹਾਈ ਕਲਾਸ ਕਲਰ ਕੰਬੀਨੇਸ਼ਨ ਦੇ ਵਿੱਚ। ਚਾਰ ਕਲਰ ਹੈ ਜੀ, ਚਾਰੋਂ ਦੇ ਚਾਰ ਘੈਂਟ ਹੈ ਜੀ। ਮਾਰਕੀਟ ਦੇ ਵਿੱਚ ਮੈਂ ਕਹਿੰਦਾ ਜੀ ਇਹ ਦੇਖਣ ਨੂੰ ਮਿਲਣਗੇ ਨਹੀਂ ਜੀ, ਕਿਉਂਕਿ ਇਹ ਫੈਬਰਿਕ ਹੀ ਬਿਲਕੁਲ ਨਵੇਂ ਲਾਂਚ ਹੋਏ ਆ। ਲਓ ਜੀ, ਬਿਲਕੁਲ ਹੀ ਡਿਜ਼ਾਈਨਿੰਗ ਨਵੀਂ। ਇਹਨਾਂ ਦਾ ਪ੍ਰਾਈਸਿੰਗ ਸੀਗੀ ਜੀ 7500 ਰੁਪਿਆ, ਸਪੈਸ਼ਲ ਆਫਰ ਦੇ ਵਿੱਚ ਮਿਲੇਗਾ ਜੀ 6200 ਦੀ ਰੇਂਜ ਜੀ। ਤੇ ਅੱਜ ਦੀ ਸਪੈਸ਼ਲ ਜਿਹੜੀ ਲਾਈਵ ਵੀਡੀਓ ਦੇ ਵਿੱਚ ਇਹ ਸਾਡੀ ਸਪੈਸ਼ਲ ਡਿਮਾਂਡ ਦੇ ਉੱਤੇ ਇਹ ਵਾਲੇ ਪ੍ਰਾਈਸ ਅਸੀਂ ਰੱਖੇ ਆ ਜੀ, ਸਿਰਫ ਤੇ ਸਿਰਫ 5000 ਰੁਪਏ ਦਾ ਜੀ। 5000 ਦੀ ਰੇਂਜ ਜੀ, ਬਿਲਕੁਲ ਹੀ ਘੈਂਟ ਫੈਬਰਿਕ ਦੇ ਵਿੱਚ ਹੈ, ਬਿਲਕੁਲ ਹੀ ਘੈਂਟ ਡਿਜ਼ਾਈਨਿੰਗ ਦੇ ਵਿੱਚ ਹੈ। Gulati cloth house Jalandhar ਜਿਹੜੀ ਸਾਡੀ ਸ਼ਾਪ ਹੈ ਜੀ, ਤੁਸੀਂ ਉੱਥੇ ਸਾਡੀ ਸ਼ਾਪ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ। ਬਹੁਤ ਹੀ ਹਟ ਕੇ ਡਿਜ਼ਾਈਨ ਮਿਲਣਗੇ ਜੀ, ਸਿਰਫ ਤੇ ਸਿਰਫ 5000 ਰੁਪਏ ਦੀ ਰੇਂਜ ਜੀ। 5000 ਦੀ ਰੇਂਜ ਜੀ, ਹਟ ਕੇ ਪੀਸ ਹੈ। ਨਾਲ ਆਏਗਾ ਜੀ ਦੁਪੱਟਾ, ਫੋਰ ਸਾਈਡਡ ਬਾਰਡਰ। ਆਹ ਦੇਖੋ ਜੀ ਦੁਪੱਟੇ ਦੀ ਡਿਜ਼ਾਈਨਿੰਗ, ਕਿੰਨੇ ਘੈਂਟ ਮਟੀਰੀਅਲ, ਕਿੰਨੀ ਘੈਂਟ ਡਿਜ਼ਾਈਨਿੰਗ, ਸਿਰਫ ਤੇ ਸਿਰਫ 5000 ਰੁਪਏ ਦੀ ਰੇਂਜ ਜੀ। ਟਵਿੰਕਲ, ਆ ਫੋਟੋ ਖਿੱਚ ਲਓ, ਆਹ ਉਧਰ ਖਿੱਚੋ ਭਾਜੀ। ਲਓ ਜੀ, ਅਗਲੇ ਕਨਸੈਪਟ ਦੇ ਵਿੱਚ ਲਓ ਜੀ, ਅਗਲਾ ਡਿਜ਼ਾਈਨਿੰਗ ਹੈ ਬਿਲਕੁਲ ਹੀ ਹਟ ਕੇ। ਲਓ ਜੀ, ਲਓ ਜੀ, ਬਿਲਕੁਲ ਹਟ ਕੇ। ਮੈਂ ਕਹਿੰਦਾ ਜੀ ਵਾਕਿਆ ਦੇ ਵਿੱਚ ਤੁਸੀਂ ਕਹੋਗੇ ਫੈਬਰਿਕ ਡਿਜ਼ਾਈਨਿੰਗ ਬਹੁਤ ਹੀ ਹਟ ਕੇ ਹੈ ਜੀ। ਇਹ ਦੇਖੋ ਮਟੀਰੀਅਲ ਕਿੰਨਾ ਘੈਂਟ ਹੈ, ਫੈਬਰਿਕ ਵੀ ਬੜਾ ਬੜਾ ਨਵਾਂ ਆਇਆ ਜੀ ਆਹ ਵਾਲਾ। ਨਾਲ ਆਏਗਾ ਜੀ ਫੋਰ ਸਾਈਡਡ ਦੁਪੱਟਾ। ਲਓ ਜੀ, ਲਓ ਜੀ, ਨਵੇਂ ਨਵੇਂ ਕਲਰ, ਨਵੇਂ ਨਵੇਂ ਡਿਜ਼ਾਈਨ। 7600 ਦੀ ਰੇਂਜ ਸੀਗਾ ਜੀ ਆਹ ਵਾਲਾ। 7600 ਆਫਰ ਦੇ ਵਿੱਚ ਮਿਲੂਗਾ ਜੀ ਤੁਹਾਨੂੰ 5500 ਰੁਪਏ ਦੀ ਰੇਂਜ ਜੀ, 5500 ਰੁਪਏ ਦੀ ਰੇਂਜ ਜੀ। ਬਣਾ ਲਾ ਉਹ ਵੀ ਜ਼ਿਗਜ਼ੈਗ। 5500 ਰੁਪਏ ਦੀ ਰੇਂਜ ਜੀ। ਦੇਖੋ ਜੀ ਦੁਪੱਟੇ ਕਿੰਨੇ ਸੋਹਣੇ ਆ, ਕਲਰ ਕੰਬੀਨੇਸ਼ਨ ਕਿੰਨੇ ਪਿਆਰੇ ਆ, ਸੋਬਰ ਕਲਰ ਕੰਬੀਨੇਸ਼ਨ ਦੇ ਵਿੱਚ ਹਟ ਕੇ ਪੀਸ ਹੈ ਜੀ। ਲਓ ਜੀ, ਨੈਕ ਦਾ ਡਿਜ਼ਾਈਨ, ਇਹਦਾ ਘੇਰੇ ਦਾ ਸਟਾਈਲ ਦੇਖੋ ਜੀ ਕਿੰਨਾ ਪਿਆਰਾ ਕੀਤਾ ਹੋਇਆ ਜੀ। ਵਰਕ ਵਾਈਜ਼ ਦੁਪੱਟੇ ਸੋਹਣੇ ਆ ਜੀ, high class colour combination glass ਦੁਪੱਟੇ ਦੇ ਵਿੱਚ ਜੀ। ਇਹ ਫੈਬਰਿਕ ਵੀ ਬਿਲਕੁਲ ਨਵਾਂ ਲਾਂਚ ਹੋਇਆ ਜੀ, ਗਲਾਸ ਫੈਬਰਿਕ ਦੇ ਵਿੱਚ। ਆਹ ਦੁਪੱਟੇ ਦੀ ਫੋਰ ਸਾਈਡ ਬਾਰਡਰ ਹੈ। ਬਹੁਤ ਹੀ ਹਟ ਕੇ ਤੇ ਨਵੀਆਂ ਚੀਜ਼ਾਂ ਲੈ ਕੇ ਆਏ ਆ ਜੀ Gulati cloth house ਦੇ ਵਿੱਚ ਤੁਹਾਨੂੰ। ਆਹ ਦੇਖੋ ਜੀ, ਨੈਕਸਟ ਡਿਜ਼ਾਈਨਿੰਗ ਆਏਗੀ ਜੀ ਇਸ ਤਰੀਕੇ। ਨੈਕ ਦਾ ਡਿਜ਼ਾਈਨ ਵੀ ਆ ਜੀ, ਘੇਰੇ ਦਾ ਵੀ ਡਿਜ਼ਾਈਨ ਹੈ ਤੇ ਫਰੰਟ ਤੇ ਪੂਰੇ ਬੂਟੇ ਬਣੇ ਹੋਏ ਜੀ, ਸਲੀਵਸ ਤੇ ਵਰਕ ਆਏਗਾ।
ਉਸੇ ਤਰੀਕੇ ਆ ਗਿਆ ਜੀ ਸੋਹਣਾ ਸੋਹਣਾ ਦੁਪੱਟੇ ਤੇ ਫੋਰ ਸਾਈਡ ਬਾਰਡਰ। ਆਹ ਦੇਖੋ ਜੀ, ਵੱਡੇ ਵਰ ਦੇ ਖੁੱਲੇ ਡੁੱਲੇ ਦੁਪੱਟੇ ਆ ਜੀ, ਕੋਈ ਐ ਨਹੀਂ ਕਿ ਛੋਟੇ ਛੋਟੇ ਦੁਪੱਟੇ ਲਾਏ ਆ। ਪੂਰਾ ਆਹ ਦੇਖੋ ਜੀ, ਤੁਹਾਨੂੰ ਇੱਕ ਵਾਰੀ ਪੂਰਾ ਦੁਪੱਟਾ ਲੈ ਕੇ ਦਿਖਾਉਂਦੇ ਆ। ਦੇਖੋ, ਪੂਰੀ ਦੁਪੱਟੇ ਦੀ ਬੁੱਕਲ ਵੱਜਦੀ ਹੈ ਜੀ। ਕਿੰਨਾ ਸੋਹਣਾ ਸਟਾਈਲ ਹੈ, ਹਟ ਕੇ ਪੀਸ ਹੈ। ਬਾਕੀ ਤੁਸੀਂ ਸਾਡੀ ਸ਼ਾਪ ਤੇ ਆਉਂਗੇ, ਅੱਜ ਦੀ ਡਿਜ਼ਾਈਨਿੰਗ ਤੁਹਾਨੂੰ ਦਿਖਾ ਰਹੇ ਆ, ਬਹੁਤ ਹੀ ਸੋਹਣੀ ਆਈ ਹੋਈ ਹੈ ਤੇ ਇਹਨਾਂ ਦੇ ਕਲਰ ਕੰਬੀਨੇਸ਼ਨ ਬੜੇ ਹੀ ਪਿਆਰੇ ਆ। ਸਿਰਫ ਤੁਹਾਨੂੰ ਮਿਲਣਾ ਜੀ Gulati cloth house ਤੇ ਜੀ। ਇਹ ਨਵੇਂ ਫੈਬਰਿਕ ਦੇ ਵਿੱਚ ਹੈ ਜੀ। ਬਹੁਤ ਹੀ ਇਹਦਾ ਵਧੀਆ ਰਿਸਪੌਂਸ ਮਿਲਿਆ ਜੀ। ਬਾਕੀ ਤੁਸੀਂ ਹੋਰ ਵੀ ਡਿਜ਼ਾਈਨਿੰਗ ਦੇਖਣੀ ਹੈ, ਸਾਡੀ ਸ਼ਾਪ ਤੇ ਵਿਜ਼ਿਟ ਕਰ ਲਓ। ਬਾਕੀ ਤੁਸੀਂ ਵੀਡੀਓ ਕਾਲ ਤੇ ਵੀ ਅਸੀਂ ਤੁਹਾਨੂੰ ਇਹ ਵਾਲੇ ਸੂਟ ਜਿਹੜੇ ਆਨਲਾਈਨ ਦਿਖਾ ਸਕਦੇ ਆ। ਆ ਲਓ ਜੀ, ਕਿੰਨੇ ਪਿਆਰੇ ਤੇ ਹਟ ਕੇ ਡਿਜ਼ਾਈਨ ਆ। ਪ੍ਰਾਈਸਿੰਗ ਹੈਗੀ ਜੀ ਇਹਦੀ 7800 ਇਹਦੀ MRP ਹੈ ਜੀ। ਆਫਰ 'ਚ ਅਸੀਂ 6500 ਦੀ ਰੇਂਜ 'ਚ ਲਗਾਇਆ ਸੀ। ਅੱਜ ਦੀ ਸਪੈਸ਼ਲ ਆਫਰ ਦੇ ਵਿੱਚ ਹੈ ਜੀ 5600 ਦੀ ਰੇਂਜ ਜੀ, 5600 ਦੀ ਰੇਂਜ ਜੀ। ਸਿਰਫ ਤੇ ਸਿਰਫ ਦੁਪੱਟੇ ਤੇ ਬਾਰਡਰ ਦੇਖੋ ਜੀ ਕਿੰਨਾ ਸੋਹਣਾ ਬਣਿਆ। ਸਿਰਫ ਤੇ ਸਿਰਫ 5600 ਰੁਪਏ ਦਾ, 5600 ਰੁਪਏ ਦੀ ਰੇਂਜ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਕੁਝ ਅਲੱਗ ਚੀਜ਼ਾਂ ਲੈਣੀਆਂ ਤੇ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਆਹ ਦੇਖੋ, ਲਓ ਜੀ, ਨੈਕਸਟ ਲੈਵਲ ਦੇ ਡਿਜ਼ਾਈਨ। ਮੈਂ ਕਹਿੰਦਾ ਜੀ ਲੱਭਦੇ ਰਹੋਗੇ ਇਦਾਂ ਦੀਆਂ ਡਿਜ਼ਾਈਨਿੰਗਾਂ, ਇਦਾਂ ਦੇ ਦੁਪੱਟੇ, ਇਦਾਂ ਦੇ ਪੈਟਰਨ। ਸਿਰਫ ਤੇ ਸਿਰਫ 5000 ਰੁਪਏ ਦੀ ਰੇਂਜ ਜੀ। 6500 ਇਹਦੀ MRP ਹੈ ਜੀ। ਆਫਰ ਦੇ ਵਿੱਚ ਮਿਲੇਗਾ ਜੀ 5000 ਰੁਪਏ ਦੀ ਰੇਂਜ ਜੀ। ਇਹਦੇ ਵਿੱਚ ਅਸੀਂ ਤਿੰਨ ਕਲਰ ਬਣਾਏ ਆ, ਤਿੰਨੋਂ ਹੀ ਟੌਪ ਕਲਾਸ ਕਲਰ ਕੰਬੀਨੇਸ਼ਨ ਹੈ। ਕੱਪੜੇ ਵੀ ਨਵੇਂ ਆਏ, ਫੈਬਰਿਕ ਵੀ ਨਵੇਂ ਆਏ ਹੋਏ ਆ। ਸਾਰਾ ਜਿਹੜਾ A grade ਜਿਹੜਾ ਮਟੀਰੀਅਲ ਯੂਜ਼ ਕੀਤਾ ਹੋਇਆ ਜੀ ਸੂਟਾਂ ਦੇ ਕਢਾਈ ਵਾਸਤੇ। ਆਹ ਦੇਖੋ ਜੀ, ਨਾਲ ਦੁਪੱਟਿਆਂ ਦੇ ਕਨਸੈਪਟ ਬਹੁਤ ਹੀ ਹਟ ਕੇ ਆ ਜੀ। ਕਲਰ ਵੀ ਬੜੇ ਪਿਆਰੇ ਆ ਜੀ। ਜਲਦੀ ਜਲਦੀ ਵਿਜ਼ਿਟ ਕਰੋ Gulati cloth house Jalandhar ਦੇ ਵਿੱਚ। ਹੋਰ ਵੀ ਤੁਹਾਡੇ ਲਈ ਅਸੀਂ ਨਵੀਂ ਤੋਂ ਨਵੀਂ ਡਿਜ਼ਾਈਨਿੰਗ ਲੈ ਕੇ ਆਏ ਹੋਏ ਆ ਜੀ। ਫੈਬਰਿਕ ਵੀ ਨਵੇਂ ਲੈ ਕੇ ਆਏ ਹੋਏ ਆ। ਇਸ ਟਾਈਮ ਡਿਜ਼ਾਈਨਿੰਗ ਬਹੁਤ ਹਟ ਕੇ ਮਿਲ ਰਹੀ ਹੈ। ਸਿਰਫ ਤੇ ਸਿਰਫ 5000 ਰੁਪਏ ਦੀ ਰੇਂਜ ਜੀ, 5000 ਰੁਪਏ ਦੀ ਰੇਂਜ ਜੀ। Gulati cloth house Jalandhar ਦੇ ਵਿੱਚ ਸਾਡੀ ਸ਼ਾਪ ਹੈ। ਆ ਖਿੱਚੋ ਭਾਜੀ ਅੱਗੇ। ਲਓ ਜੀ, ਨੈਕਸਟ ਡਿਜ਼ਾਈਨ ਆ ਗਿਆ। ਆ ਭਾਜੀ ਖਿੱਚ ਲਓ ਉਧਰ ਨੂੰ। ਲਓ ਜੀ, ਇੱਕ ਆਹ ਡਿਜ਼ਾਈਨਿੰਗ ਦੇਖਿਓ, ਬਿਲਕੁਲ ਨਵੇਂ ਫੈਬਰਿਕ ਦੇ ਵਿੱਚ ਜੀ, ਗਲਾਸ ਸ਼ਿਮਰ ਦੇ ਵਿੱਚ ਦੁਪੱਟਾ, ਫੋਰ ਸਾਈਡਡ ਬਾਰਡਰ। ਦੇਖੋ ਜੀ, ਪੰਜਾਬੀ ਟੇਸਟ ਦੇ ਵਿੱਚ ਆ ਜੀ। ਬਹੁਤ ਹੀ ਸਪੈਸ਼ਲ ਡਿਜ਼ਾਈਨਿੰਗ ਹੈ। ਕਲਰ ਕੰਬੀਨੇਸ਼ਨ ਵੀ ਬਿਲਕੁਲ ਨਵੇਂ ਆਣਗੇ ਜੀ।
ਸਿਰਫ 5500 ਰੁਪਏ ਦੀ ਰੇਂਜ ਜੀ। ਕਢਾਈਆਂ ਸੋਹਣੀਆਂ, ਕੱਪੜੇ ਸੋਹਣੇ, ਦੁਪੱਟਿਆਂ ਦੇ ਫੋਰ ਸਾਈਡਡ ਬਾਰਡਰ ਲੱਗਿਆ ਹੋਇਆ ਜੀ, ਕਢਾਈ ਕੀਤੀ ਹੋਈ ਹੈ। ਬਹੁਤ ਹੀ ਸੋਹਣੇ ਫੈਬਰਿਕ ਦੇ ਵਿੱਚ ਹੈ, ਬਹੁਤ ਹੀ ਸੋਹਣੇ ਕਲਰ ਆਏ ਆ ਜੀ। ਇੰਗਲਿਸ਼ ਕਲਰ ਚਾਰਟ ਦਾ ਇਸ ਟਾਈਮ ਕਾਫੀ ਟ੍ਰੈਂਡ ਹੈ ਜੀ, ਤਾਂ ਹੀ ਕਰਕੇ ਹੁਣ ਅਸੀਂ ਇਹਨਾਂ ਦੀ ਡਿਜ਼ਾਈਨਿੰਗ ਨਵੀਂ ਤੋਂ ਨਵੀਂ ਲੈ ਕੇ ਆਏ ਆ ਜੀ ਸਪੈਸ਼ਲ। 5500 ਰੁਪਏ ਦੀ ਰੇਂਜ ਜੀ। ਦੁਪੱਟੇ ਦੇਖੋ ਜੀ, ਕਿੰਨੇ ਸੋਹਣੇ ਵੱਡੇ ਵਰ ਦੇ ਖੁੱਲੇ ਡੁੱਲੇ ਦੁਪੱਟੇ ਆ। 5500 ਰੁਪਏ ਦੀ ਰੇਂਜ ਜੀ। ਲੋ ਜੀ, ਇੱਕ ਆਹ ਨਵਾਂ ਡਿਜ਼ਾਈਨ ਆ ਗਿਆ, ਕਰੇਪ ਫੈਬਰਿਕ ਦੇ ਵਿੱਚ ਨਾਲ ਪ੍ਰਿੰਟਡ ਦੁਪੱਟਾ ਆਏਗਾ ਜੀ। ਦੇਖੋ ਜੀ, ਇਹ ਦੋ ਕਲਰ ਆਏ ਆ ਜੀ, ਦੋਨੋਂ ਹੀ ਟੌਪ ਕਲਾਸ ਕਲਰ ਕੰਬੀਨੇਸ਼ਨ ਹੈ। ਲੋ ਜੀ, ਕਿੰਨੀ ਸੋਹਣੀ ਡਿਜ਼ਾਈਨਿੰਗ ਹੈ, ਫੋਰ ਸਾਈਡਡ ਦੁਪੱਟਾ, ਬਹੁਤ ਹੀ ਹਟ ਕੇ ਕਲਰ ਆ ਜੀ। ਇੱਕ ਆ ਗਿਆ ਜੀ ਪੈਰਟ ਕਲਰ, ਇੱਕ ਹੈਗਾ ਜੀ light champagne colour, champagne gold colour, ਬਿਲਕੁਲ ਹੀ ਨਵੀਂ ਕਲੈਕਸ਼ਨ ਦੇ ਵਿੱਚ। ਇਸ ਤਰੀਕੇ ਦੁਪੱਟਾ ਬਹੁਤ ਹੀ ਸ਼ਾਨਦਾਰ ਹੈ ਜੀ, ਫੋਰ ਸਾਈਡਡ ਵਰਕ ਹੈ। ਪ੍ਰਾਈਸਿੰਗ ਹੈਗੀ ਜੀ 6000 ਰੁਪਏ ਦੀ ਰੇਂਜ ਜੀ। ਲੋ ਜੀ, ਇੱਕ ਆਹ ਪਰਲ ਵਰਕ ਦੇ ਵਿੱਚ, ਨਲਪੀ ਵਰਕ ਦੇ ਵਿੱਚ ਬਹੁਤ ਹੀ ਪੈਟਰਨ ਸੋਹਣਾ ਬਣਿਆ ਹੋਇਆ ਜੀ। ਇਸੇ ਤਰੀਕੇ ਦਾ ਦੁਪੱਟਾ, ਬਹੁਤ ਹੀ ਸ਼ਾਨਦਾਰ ਦੁਪੱਟਾ ਹੈ। ਦੇਖੋ ਕਿੰਨੀ ਸਪੈਸ਼ਲ ਡਿਜ਼ਾਈਨਿੰਗ ਹੈ। ਲੋ ਜੀ, ਕਿੰਨੇ ਸਪੈਸ਼ਲ ਕਲਰ ਹੈ ਜੀ। ਦੇਖੋ ਜੀ, ਕਿੰਨੀਆਂ ਸੋਹਣੀਆਂ ਚੀਜ਼ਾਂ ਆ ਚੁੱਕੀਆਂ ਹੋਈਆਂ ਜੀ। ਇਹ ਸਪੈਸ਼ਲੀ ਅਸੀਂ ਉਹਨਾਂ ਲਈ ਪਾਉਂਦੇ ਆ ਜਿਹੜੇ ਮਤਲਬ ਕਿ ਇੰਡੀਆ ਵਿਜ਼ਿਟ ਨਹੀਂ ਕਰ ਸਕਦੇ, ਤੇ ਉਹਨਾਂ ਲਈ ਇਹ ਸਪੈਸ਼ਲ ਜਿਹੜੀ ਨਵੀਂ ਡਿਜ਼ਾਈਨਿੰਗ ਲਿਆਂਦੀ ਹੈ ਜੀ ਆਹ ਵਾਲੀ 5300 ਦੀ ਰੇਂਜ ਦੀ। ਲੋ ਜੀ, ਨੈਕਸਟ ਲੈਵਲ ਦਾ ਡਿਜ਼ਾਈਨ ਹੈ ਇੱਕ ਆਹ ਵਾਲਾ, ਬਹੁਤ ਹੀ ਮਿਹਨਤ ਲੱਗੀ ਹੈ ਜੀ ਇਹ ਸੂਟ ਬਣਾਉਣ ਨੂੰ। ਦੇਖੋ ਜੀ, ਇਹਦਾ ਘੇਰੇ ਦਾ ਜਿਹੜਾ ਕੱਪੜਾ ਆ, ਕਢਾਈ ਕੀਤੀ ਹੋਈ ਹੈ, ਨਾਲ ਆ ਸਾਰਾ ਵਰਕ ਆ, ਬਹੁਤ ਹੀ ਯੂਨੀਕ ਵਰਕ ਹੈ ਜੀ। ਆਹ ਦੇਖੋ ਜੀ, ਘੇਰਾ ਨਾਲ ਦੁਪੱਟਾ ਦੇਖ ਕੇ ਦਿਲ ਖੁਸ਼ ਹੁੰਦਾ ਜੀ। ਆਹ ਦੇਖੋ, ਵੱਡੇ ਵੱਡੇ ਸੈਲੀਬ੍ਰਿਟੀ ਇਸ ਸੂਟ ਨੂੰ ਲਾਈਕ ਕਰਦੇ ਆ ਜੀ, ਉਹ ਇਹ ਚੀਜ਼ਾਂ ਪਾਣੀਆਂ ਬਹੁਤ ਪਸੰਦ ਕਰਦੇ ਆ। ਤੁਸੀਂ ਦੁਪੱਟਾ ਦਾ ਇਹਦਾ ਪੈਟਰਨ ਦੇਖੋ, ਦੁਪੱਟੇ ਦਾ ਪੈਟਰਨ ਵੀ ਬਿਲਕੁਲ ਨਵਾਂ ਹੈ ਜੀ, ਇਹਦਾ ਫੈਬਰਿਕ ਵੀ ਨਵਾਂ ਆਇਆ ਜੀ, ਕ੍ਰਸ਼ ਸਿਲਕ ਦੇ ਵਿੱਚ ਹੈ। ਕੱਪੜੇ ਬਹੁਤ ਸੋਹਣੇ ਆ। ਦੇਖੋ ਜੀ, ਯੂਨੀਕ ਮਟੀਰੀਅਲ ਦੇ ਵਿੱਚ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਪੈਸ਼ਲ ਆਈ ਆ ਜੀ। ਨਾਲ ਦੇਖੋ ਜੀ, ਦੁਪੱਟੇ ਦਾ ਕਨਸੈਪਟ ਉਸੇ ਤਰੀਕੇ ਬਹੁਤ ਹੀ ਸੋਹਣਾ, ਕਾਰਨਰ ਬਣੇ ਆ ਜੀ, ਨਾਲ ਪੂਰਾ ਫਰੰਟ ਦੁਪੱਟਾ ਜਾਲ, ਹਾਈ ਕਲਾਸ ਕਲਰ ਕੰਬੀਨੇਸ਼ਨ ਦੇ ਵਿੱਚ ਜੀ। ਪ੍ਰਾਈਸਿੰਗ ਆਏਗੀ ਜੀ ਇਹਦੀ 10,500 ਰੁਪਏ ਦੀ MRP ਹੈ ਜੀ, ਆਫਰ ਦੇ ਵਿੱਚ ਮਿਲੂਗਾ ਜੀ 7300 ਦੀ ਰੇਂਜ ਜੀ, ਲਾਈਟ weight fabric ਦੇ ਵਿੱਚ ਜੀ। ਲਓ ਜੀ, ਨੈਕਸਟ ਡਿਜ਼ਾਈਨ ਆਇਆ ਜੀ, ਆ ਦੇਖਿਓ, ਲੱਭਿਆ ਨਹੀਂ ਲੱਭਣੇ ਜੀ ਆਹ ਵਾਲੇ ਚਮਚਮਾਂਦੇ ਸੂਟ ਆ ਜੀ, ਫੈਬਰਿਕ ਬਿਲਕੁਲ ਨਵੇਂ ਆ, ਉਸੇ ਤਰੀਕੇ ਦੁਪੱਟੇ ਦੀ ਲੁੱਕ ਬਹੁਤ ਹੀ ਸ਼ਾਨਦਾਰ ਹੈ।
8500 ਇਹਦੀ MRP ਹੈ ਜੀ। ਆਫਰ ਦੇ ਵਿੱਚ ਮਿਲੂਗਾ ਜੀ ਤੁਹਾਨੂੰ ਸਿਰਫ ਤੇ ਸਿਰਫ 6700 ਦੀ ਰੇਂਜ ਹੈ ਜੀ। ਯੁਗੇਸ਼ ਭਾਈ, ਦੇ ਜਾਂਦਾ ਸੂਟ? ਲਓ ਜੀ, ਤਿੰਨ ਕਲਰ ਆਏ ਆ, ਤਿੰਨੋਂ ਹੀ ਟੌਪ ਕਲਾਸ ਹੈ। 6700 ਦੀ ਰੇਂਜ ਦੀ। ਦੇਖੋ ਜੀ, ਵਧੀਆ ਤੋਂ ਵਧੀਆ ਵੈਰਾਈਟੀ ਤੁਹਾਡੇ ਲਈ ਲੈ ਕੇ ਆਏ ਆ, ਬਹੁਤ ਹੀ ਸਪੈਸ਼ਲ। ਫੁੱਲ ਡਿਜ਼ਾਈਨਿੰਗ ਦੇਖਿਓ ਜੀ, ਇੰਨੀ ਕੁ ਘੈਂਟ ਆਈ ਆ ਜੀ। ਕਲਰ ਕੰਬੀਨੇਸ਼ਨ ਬਹੁਤ ਹੀ ਹਟ ਕੇ ਆ ਇਹਨਾਂ ਦੇ। ਫੈਬਰਿਕ ਬਿਲਕੁਲ ਨਵੇਂ ਲਾਂਚ ਹੋਇਆ ਜੀ। ਲਓ ਜੀ, ਨੈਕਸਟ ਡਿਜ਼ਾਈਨ ਆ ਗਿਆ ਜੀ ਪੈਨਲ ਵਰਕ ਦੇ ਵਿੱਚ। ਉਸੇ ਤਰੀਕੇ ਦੁਪੱਟਾ ਬਿਲਕੁਲ ਹੀ ਸ਼ਾਨਦਾਰ। ਆਹ ਦੇਖੋ ਜੀ, ਦੁਪੱਟਾ ਕਿੰਨਾ ਪਿਆਰਾ ਬਣਿਆ ਹੋਇਆ। ਫੋਰ ਸਾਈਡਡ ਬਾਰਡਰ ਦੇ ਵਿੱਚ ਦੋ ਕਲਰ ਆਏ ਆ ਜੀ, ਦੋਨੋਂ ਹੀ ਟੌਪ ਕਲਾਸ ਕਲਰ ਕੰਬੀਨੇਸ਼ਨ ਹੈ। ਲਓ ਜੀ, 6200 ਦੀ ਰੇਂਜ ਜੀ। ਲਓ ਜੀ, ਕਢਾਈਆਂ ਦੇਖੋ ਜੀ ਕਿੰਨੀਆਂ ਸ਼ਾਨਦਾਰ, ਕਿੰਨੇ ਸਪੈਸ਼ਲ ਵਰਕ ਹੈ। ਲਓ ਜੀ, ਅਗਲਾ ਡਿਜ਼ਾਈਨ ਵੀ ਆ ਗਿਆ, ਸੇਮ ਇਹਦਾ ਪੈਟਰਨ ਬਣਾਇਆ, ਘੇਰਾ ਪੈਨਲ ਵਰਕ ਹੈ, ਘੇਰੇ ਦੇ ਵਰਕ ਦੇਖੋ ਜੀ ਕਿੰਨਾ ਸਪੈਸ਼ਲ ਹੈ। ਉਸੇ ਤਰੀਕੇ ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਹੀ ਸ਼ਾਨਦਾਰ ਹੈ ਜੀ। ਲਓ ਜੀ, ਇਹਨਾਂ ਦੇ ਕਲਰ ਤੁਹਾਨੂੰ ਦਿਖਾ ਦਈਏ। ਟਾਈਮ ਤੁਹਾਡਾ ਫਿਰ ਵੇਸਟ ਨਾ ਹੋਵੇ ਜੀ, ਤਾਂ ਕਰਕੇ ਅਸੀਂ ਇੱਕ ਵਾਰੀ ਤੁਹਾਨੂੰ ਫਾਸਟ ਫਾਸਟ ਸੂਟ ਦਿਖਾ ਰਹੇ ਹਾਂ। ਬਾਕੀ ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਆ ਤੇ ਸਾਨੂੰ ਵੀਡੀਓ ਕਾਲ ਕਰਕੇ ਕਰ ਸਕਦੇ ਹੋ। ਸਾਰੇ ਡਿਜ਼ਾਈਨ ਤੁਹਾਨੂੰ ਅਸੀਂ ਆਨਲਾਈਨ ਦਿਖਾ ਦੇਵਾਂਗੇ ਜੀ ਬੈਸਟ ਅਰਾਈਵਲ ਦੇ ਨਾਲ। ਕਲਰ ਦੇਖੋ ਜੀ ਕਿੰਨੇ ਪਿਆਰੇ, 6200 ਦੀ ਰੇਂਜ ਜੀ। ਦੇਖੋ ਜੀ, ਇਹਨਾਂ ਦੇ ਕੰਮ ਬਹੁਤ ਹੀ ਪੀਠਵੇਂ ਆ, ਜੋ ਕਿ ਸਾਡੇ ਕਸਟਮਰ ਰਾਇਲ ਲੁੱਕ ਦੇ ਵਿੱਚ ਸੂਟ ਲੈਣਾ ਚਾਹੁੰਦੇ ਆ, ਜੋ ਪ੍ਰੀਮੀਅਮ ਸੂਟ ਲੈਣਾ ਚਾਹੁੰਦੇ ਆ, ਜੋ ਸਪੈਸ਼ਲ ਡਿਜ਼ਾਈਨਿੰਗ ਲੈਣਾ ਚਾਹੁੰਦੇ ਆ, ਉਹ ਸਾਡੀ ਸ਼ਾਪ ਤੇ ਜ਼ਰੂਰ ਵਿਜ਼ਿਟ ਕਰੋ 6200 ਦੀ ਰੇਂਜ ਦੀ। ਲਓ ਜੀ, ਇੱਕ ਆਹ ਡਿਜ਼ਾਈਨ ਦੇਖਿਓ ਜੀ, ਮੈਂ ਕਹਿੰਦਾ ਜੀ ਅੱਖਾਂ ਖੁੱਲੀਆਂ ਦੀ ਖੁੱਲੀਆਂ ਰਹਿ ਜਾਣਗੀਆਂ, ਇੰਨੇ ਸੋਹਣੇ ਕਨਸੈਪਟ ਹੈ, ਇੰਨੇ ਸੋਹਣੇ ਡਿਜ਼ਾਈਨ ਹੈ। ਲਓ ਜੀ, ਫਰੰਟ ਵਰਕ ਹੈ, ਨਾਲ ਦੁਪੱਟਾ ਬਹੁਤ ਸੋਹਣਾ ਜੀ, ਜੋ ਕਿ ਸਾਡੇ ਕਸਟਮਰ ਦੀ ਸਪੈਸ਼ਲ ਡਿਮਾਂਡ ਹੁੰਦੀ ਹੈ ਜੀ ਕਿ ਬਰੀਕੀ ਦੇ ਵਿੱਚ ਸੂਟ ਚਾਹੀਦੇ ਆ, ਕੋਈ ਮੋਟਾ ਮੋਟਾ ਕੰਮ ਨਹੀਂ ਚਾਹੀਦਾ। ਬਹੁਤ ਹੀ ਨਕਸ਼ੀ ਦਾ ਵਰਕ, ਜਿਹੜਾ ਦਬਕੇ ਦਾ ਵਰਕ ਕੀਤਾ ਹੋਇਆ, ਨਕਸ਼ੀ ਦਾ ਵਰਕ ਕੀਤਾ ਹੋਇਆ ਜੀ, ਕੱਟਦਾਣੇ ਦਾ ਵਰਕ ਕੀਤਾ ਹੋਇਆ ਜੀ, ਬਹੁਤ ਹੀ ਸਪੈਸ਼ਲ ਹੈ ਜੀ। ਇਹਨਾਂ ਦੇ ਕਲਰ ਆਏ ਆ ਜੀ ਬਹੁਤ ਹੀ ਹਟ ਕੇ, ਤਿੰਨ ਕਲਰ ਕੰਬੀਨੇਸ਼ਨ ਹੈ, 7200 ਦੀ ਰੇਂਜ ਦੀ। ਸੁਪਰ ਕਲਾਸੀਕਲ ਪੀਸ ਹੈ ਜੀ। ਇਸ ਤਰੀਕੇ ਦੀ ਡਿਜ਼ਾਈਨਿੰਗ ਤੁਸੀਂ ਦੇਖਣੀ ਹੈ, ਸਾਡੀ ਸ਼ਾਪ ਤੇ ਵਿਜ਼ਿਟ ਕਰੋ, ਤੁਸੀਂ ਆਨਲਾਈਨ ਮੰਗਾ ਸਕਦੇ ਹੋ, ਸਾਡੀ ਵੈਬਸਾਈਟ ਥਰੂ ਮੰਗਾ ਸਕਦੇ ਹੋ। ਬਹੁਤ ਹੀ ਸੋਹਣਾ ਕਨਸੈਪਟ ਹੈ ਜੀ। ਲਓ ਜੀ, ਨੈਕਸਟ ਆ ਗਿਆ ਜੀ ਇਸ ਤਰੀਕੇ ਫੁੱਲ ਫਰੰਟ ਤੇ ਵਰਕ ਜੀ, ਪੈਨਲ ਵਰਕ ਹੈ, ਨਾਲ ਦੁਪੱਟਾ ਇਦਾਂ ਡਬਲ ਸ਼ੇਡ ਦੇ ਵਿੱਚ ਸ਼ਿਮਰ ਦੇ ਨਾਲ ਪੈਚ ਵਰਕ ਕੀਤਾ ਹੋਇਆ ਜੀ। ਫੋਰ ਸਾਈਡਡ ਦੁਪੱਟੇ ਦਾ ਵਰਕ ਹੈ। ਦੇਖੋ ਜੀ, ਲੁੱਕ ਕਿੰਨੀ ਸੋਹਣੀ ਹੈ। ਦੋ ਕਲਰ ਆਏ ਆ ਜੀ, ਇੱਕ ਹੈਗਾ ਜੀ ਮੋਵ ਕਲਰ, ਇੱਕ ਹੈਗਾ ਜੀ ਆਹ smoke grey colour, steel grey colour।
7000 ਰੁਪਏ ਦੀ ਰੇਂਜ ਜੀ। ਇਦਾਂ ਦੇ ਵਰਕ ਬਣਾਉਣੇ ਇਸ ਟਾਈਮ ਬਹੁਤ ਹੀ ਮੁਸ਼ਕਲ ਆ ਜੀ, ਜੋ ਕਿ ਅਸੀਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਲੈ ਕੇ ਆਏ ਆ। ਪੈਨਲ ਵਰਕ ਦੇ ਵਿੱਚ ਫੈਬਰਿਕ ਬਿਲਕੁਲ ਨਵੇਂ ਆ ਜੀ। ਇਹ ਜਲਦੀ ਜਲਦੀ ਅਸੀਂ ਤਾਂ ਦਿਖਾਉਂਦੇ ਆ ਜੀ ਕਿ ਇੱਕ ਵਾਰੀ ਤੁਹਾਨੂੰ ਵੈਰਾਈਟੀ ਸਾਰੀ ਨਿਗਾਹ ਕਰਾ ਦਈਏ, ਕਿਉਂਕਿ ਇੰਨਾ ਟਾਈਮ ਕਿਸੇ ਕੋਲ ਨਹੀਂ ਹੁੰਦਾ ਕਿ ਜਿਹੜਾ ਇੱਕ ਸੂਟ ਨੂੰ ਰੁਕ ਰੁਕ ਕੇ ਅਸੀਂ ਕਾਫੀ ਦੇਰ ਤੱਕ ਦਿਖਾਈਏ। ਤੁਹਾਡਾ ਟਾਈਮ ਨਾ ਵੇਸਟ ਹੋਵੇ, ਤੁਸੀਂ ਸਕਰੀਨਸ਼ਾਟ ਲੈ ਲਓ। ਬਾਕੀ ਜੇ ਤੁਸੀਂ ਸਪੈਸ਼ਲੀ ਡਿਟੇਲ ਦੇਖਣੀ ਆ ਸੂਟ ਦੀ, ਸਾਡੇ WhatsApp number ਤੇ ਭੇਜ ਦਿਓ, ਅਸੀਂ ਤੁਹਾਨੂੰ ਉਹਦੀ ਪੂਰੀ video, short video, small video ਬਣਾ ਕੇ ਭੇਜ ਦੇਵਾਂਗੇ, ਫਿਰ ਤੁਸੀਂ ਆਰਡਰ ਕਰ ਸਕਦੇ ਹੋ। ਲਓ ਜੀ, ਨਵੇਂ ਕਲਰ ਕੰਬੀਨੇਸ਼ਨ ਦੇ ਵਿੱਚ ਜੀ, ਸਿਰਫ ਤੇ ਸਿਰਫ 6000 ਰੁਪਏ ਦੀ ਰੇਂਜ ਜੀ। ਲਓ ਜੀ, 6000 ਰੁਪਏ ਦੀ ਰੇਂਜ ਜੀ। ਕਲਰ ਦੇਖੋ ਜੀ ਕਿੰਨੇ ਸਪੈਸ਼ਲ ਹੈ, ਸਪੈਸ਼ਲ ਡਿਜ਼ਾਈਨ ਹੈ, ਕੁਛ ਹਟ ਕੇ ਡਿਜ਼ਾਈਨ ਹੈ। Gulati cloth house Jalandhar. ਇੱਕ ਆ ਬਲੈਕ ਸੂਟ ਫੜਾਇਓ, ਇੱਕ ਆਹ ਲਾਸਟ ਪੀਸ ਤੁਹਾਨੂੰ ਦਿਖਾ ਦਿੰਦੇ ਆ। ਆਹ ਵਾਲਾ ਸੂਟ ਇੰਨਾ ਘੈਂਟ ਆ, ਜਿਨ੍ਹਾਂ ਨੇ ਵੀ ਸਾਡੀ ਡਿਜ਼ਾਈਨਿੰਗ ਦੇਖੀ ਆਹ ਵਾਲੀ ਸੂਟ ਦੀ ਤੇ ਉਹਨੇ ਪਹਿਲੀ ਨਜ਼ਰ 'ਚ ਇਹ ਸੂਟ ਪਸੰਦ ਕੀਤਾ ਜੀ ਆਹ ਵਾਲਾ। ਲਓ ਜੀ, ਇਸ ਤਰੀਕੇ ਦੇ ਡਿਜ਼ਾਈਨ ਤੁਸੀਂ ਦੇਖਣੇ ਆ, ਸਾਡੀ ਸ਼ਾਪ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ। ਫੋਰ ਸਾਈਡਡ ਬਾਰਡਰ ਦੇ ਨਾਲ ਇਸ ਤਰੀਕੇ ਦੁਪੱਟਾ ਆਏਗਾ ਜੀ, Gulati cloth house Jalandhar. ਬਾਕੀ ਹੋਰ ਵੀ ਤੁਸੀਂ ਡਿਜ਼ਾਈਨ ਦੇਖਣੇ, ਸਾਡੀ ਪੇਜ ਲਾਈਕ ਕਰੋ। ਧੰਨਵਾਦ ਜੀ।